ਇਹ ਪਿੰਡ ਕਿਹੜਾ ਤੁਹਾਡਾ?
ਰਾਜਾ ਕਲਾਂ।
ਰਾਜਾ ਕਲਾਂ ਕਿੱਥੇ ਪੈਂਦਾ?
ਗੜ੍ਹਦੀਵਾਲਾ ਦੇ ਲਾਗੇ।
ਅੱਛਾ ਜੀ, ਤੇ ਮੈਂ ਤੁਹਾਨੂੰ ਨਾ ਤਕਰੀਬਨ 1 ਮਹੀਨਾ ਪਹਿਲੇ ਬੋਡੀ ਸਰਵਿਸ ਦੇ ਪੰਜ ਜੂਸ ਦੇ ਕੇ ਗਿਆ ਸੀ।
ਹਾਂਜੀ।
ਉਸ ਤੋਂ ਪਹਿਲੇ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਸਿਰ ਦਰਦ।
ਇਹ ਸਿਰ ਦਰਦ ਕਿੰਨੀ ਦੇਰ ਤੋਂ ਸੀਗੀ?
5 ਸਾਲ ਤੋਂ।
5 ਸਾਲ ਤੋਂ ਤੁਹਾਡਾ ਸਿਰ ਜਿਹੜਾ ਦਰਦ ਕਰਦਾ ਹੈ ਨਾ ਲਗਾਤਾਰ?
ਹਾਂਜੀ।
ਅੱਗੇ ਤੁਹਾਡੇ ਸੀਗਾ ਸ਼ੂਗਰ ਸੀ?
ਹਾਂਜੀ।
ਇਹ ਸ਼ੂਗਰ ਕਿੰਨੀ ਰਹਿੰਦੀ ਸੀ?
250 ਤੋਂ 300।
ਇਹ ਕਿੰਨੀ ਦੇਰ ਤੋਂ ਸੀਗੀ?
3 ਸਾਲ ਤੋਂ।
3 ਸਾਲ ਤੋਂ ਲਗਾਤਾਰ ਤੁਹਾਡੇ 250-300 ਸ਼ੂਗਰ ਰਹਿੰਦੀ ਸੀ।
ਹਾਂਜੀ।
ਹੁਣ ਕਿੱਦਾਂ ਹੈ?
ਹੁਣ ਠੀਕ ਆ, 130 ਆ ਗਈ ਹੈ ਨੋਰਮਲ।
ਅੱਛਾ ਜੀ, ਇੱਕ ਫੂਡ ਪਾਈਪ 'ਚ ਸੀਗੀ ਪ੍ਰੋਬਲਮ ਤੁਹਾਡੇ?
ਹਾਂਜੀ।
ਉਹ ਫੂਡ ਪਾਈਪ ਹੁਣ ਕਿੱਦਾਂ, ਠੀਕ ਹੈ?
ਹਾਂਜੀ।
ਜਦੋਂ ਖਾਂਦੇ ਸੀ ਉਦੋਂ ਦਰਦ ਹੁੰਦੀ ਸੀ ਤੁਹਾਡੇ, ਹੈ ਨਾ?
ਹਾਂਜੀ।
ਹੁਣ ਠੀਕ ਹੈ?
ਹਾਂਜੀ, ਹਾਂਜੀ।
ਟਾਈਫਾਈਡ ਸੀ?
ਹਾਂਜੀ।
ਤੇ ਟਾਈਫਾਈਡ ਕਿੱਦਾਂ ਹੁਣ?
ਉਹ ਵੀ ਠੀਕ ਆ।
ਇਹ ਕਿੰਨੀ ਦੇਰ ਤੋਂ ਸੀ?
25 ਸਾਲ ਤੋਂ।
25 ਸਾਲ ਤੋਂ ਲਗਾਤਾਰ ਟਾਈਫਾਈਡ ਸੀ?
ਹਾਂਜੀ, ਹਾਂਜੀ।
ਇੱਕ ਲੀਵਰ ਫੈਟੀ ਸੀ ਤੁਹਾਡਾ?
ਹਾਂਜੀ।
ਅੱਛਾ, ਲੀਵਰ ਫੈਟੀ ਕਿੰਨੀ ਦੇਰ ਤੋਂ ਸੀ?
3 ਸਾਲ ਤੋਂ।
3 ਸਾਲ ਤੋਂ ਲੀਵਰ ਫੈਟੀ ਸੀ?
ਹਾਂਜੀ।
ਹੁਣ ਠੀਕ ਹੈ?
ਹਾਂਜੀ।
ਕਮਜ਼ੋਰੀ ਸੀ?
ਹਾਂਜੀ।
ਤੁਹਾਡੇ ਸਰੀਰ ਨੂੰ ਕਮਜ਼ੋਰੀ ਹੁੰਦੀ ਲਗਾਤਾਰ?
ਹਾਂਜੀ, ਹਾਂਜੀ।
ਤੇ ਹੁਣ ਠੀਕ ਹੈ?
ਹਾਂਜੀ।
ਹੋਰ ਕੁਛ?
ਹੋਰ ਬਾਕੀ ਸਾਰਾ ਹੀ ਠੀਕ ਆ।
ਹੁਣ ਠੀਕ ਹੈ ਸਭ?
ਹਾਂਜੀ।
ਮਤਲਬ ਜਿੰਨੀਆਂ ਪ੍ਰੋਬਲਮਾਂ ਸੀ ਸਾਰੀਆਂ ਹੱਲ ਹੋ ਗਈਆਂ ਤੁਹਾਡੀਆਂ?
ਹਾਂਜੀ।
ਇਸ ਤੋਂ ਪਹਿਲੇ ਤੁਸੀਂ ਕੋਈ ਡਾਕਟਰ ਨੂੰ ਦਿਖਾਇਆ ਸੀ?
ਹਾਂਜੀ।
ਅੱਛਾ ਜੀ, ਡਾਕਟਰ ਸਾਹਿਬ ਕੀ ਕਹਿੰਦੇ ਸੀ?
ਦਵਾਈਆਂ ਦੇ ਦਿੰਦੇ ਸੀ, ਟੀਕੇ ਲਾ ਦਿੰਦੇ ਸੀ ਤੇ ਕਹਿੰਦੇ ਥੋੜ੍ਹੇ ਟਾਈਮ ਬਾਅਦ ਠੀਕ ਹੋ ਜੂਗੀ, ਪਰ ਫਰਕ ਕੋਈ ਨਹੀਂ ਸੀ ਪੈਂਦਾ।
ਲੰਮੇ ਟਾਈਮ ਤੋਂ ਤੁਸੀਂ ਦਵਾਈ ਲੈ ਰਹੇ ਸੀ, ਹਾਂਜੀ। ਟੀਕੇ ਲਵਾ ਰਹੇ ਸੀ, ਪਰ ਨਹੀਂ, ਫਰਕ ਹੀ ਨਹੀਂ ਪਿਆ।
ਨਹੀਂ।
ਤੇ ਹੁਣ ਜਦੋਂ ਤੁਸੀਂ ਬੋਡੀ ਸਰਵਿਸ ਲਿਆ ਤੇ ਠੀਕ ਹੋ ਗਏ ਬਿਲਕੁਲ, ਹੈ ਨਾ?
ਹਾਂਜੀ, ਹਾਂਜੀ।
ਅੱਛਾ, ਇਹ ਤੁਹਾਡੀ ਵੀਡੀਓ ਜਿਹੜੀ ਹੈ ਲੱਖਾਂ ਲੋਕ ਦੇਖਣਗੇ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਸਾਰਿਆਂ ਨੂੰ ਆਪਣੇ ਸਰੀਰ ਦੀ ਸਰਵਿਸ ਕਰਾਉਣੀ ਚਾਹੀਦੀ ਹੈ, ਬੋਡੀ ਸਰਵਿਸ ਲੈਣੀ ਚਾਹੀਦੀ।
ਅੱਛਾ ਜੀ।
ਹਾਂਜੀ।
ਓਕੇ ਜੀ, ਧੰਨਵਾਦ।
ਤੇ।